ਪੰਜਾਬੀ ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੇ ਕੁਝ ਮਸਲੇ, ਅੱਜ ਦੇ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। ਸਭ ਤੋਂ ਪਹਿਲਾਂ ਬੀਸੀ ਤੇ ਅਲਬਰਟਾ ਦਾ ਇੱਕ ਹੋਰ ਪਾਈਪਲਾਈਨ ਦਾ ਰੌਲਾ ਪੈ ਰਿਹਾ, ਪਹਿਲਾਂ ਬਹੁਤ ਚੱਲਿਆ ਸੀ, ਉਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਕੈਨੇਡਾ ਵਾਸੀਆਂ ਦੀ ਕਮਾਈ ਮਹਿੰਗਾਈ ਤੋਂ ਵਧੀ ਹੈ, ਮਤਲਬ ਜਿੰਨੀ ਜਿਹੜੀ ਇਨਫਲੇਸ਼ਨ ਆ ਉਹਦੇ ਨਾਲੋਂ ਵੇਜਸ ਵਧੇ ਆ। ਅਪ੍ਰੈਲ ਮਹੀਨੇ ਦੀ ਇੱਕ ਰਿਪੋਰਟ ਆਈ ਆ ਸਾਹਮਣੇ। ਕੈਨੇਡਾ ਦੇ ਵਿੱਚ ਪ੍ਰੋਜੈਕਟ ਸ਼ੁਰੂ ਹੋਣਗੇ ਨਵੇਂ, ਇੱਕ ਨਵਾਂ ਬਿੱਲ ਆਇਆ ਤੇ ਮਿਨਿਸਟਰ ਨੇ ਕਿਹਾ ਕਿ ਇਹਨਾਂ ਨੂੰ ਤੇਜ਼ੀ ਦੇ ਨਾਲ ਲਿਆਂਦਾ ਜਾਵੇ ਤੇ ਸ਼ੁਰੂ ਕੀਤਾ ਜਾਵੇ। ਬੀਸੀ ਦੇ ਵਿੱਚ ਗਲਤ ਜਾਣਕਾਰੀ ਫੈਲਾਉਣ ਵਾਲੀ ਵੈਬਸਾਈਟ ਸੰਬੰਧੀ ਚੇਤਾਵਨੀ ਦਿੱਤੀ ਗਈ ਹੈ ਤੇ ਆਖਰ ਦੇ ਵਿੱਚ ਟੋਰਾਂਟੋ ਦੇ ਵਿੱਚ ਸਪੀਡ ਕੈਮਰਿਆਂ ਦਾ ਇੱਕ ਵਾਰ ਫੇਰ ਜਿਹੜਾ ਰੌਲਾ ਰੱਪਾ ਆ ਉਹ ਦੁਬਾਰਾ ਪਿਆ। ਸਭ ਤੋਂ ਪਹਿਲਾਂ ਅਲਬਰਟਾ ਤੇ ਬੀਸੀ ਦੇ ਪਾਈਪਲਾਈਨ ਦੇ ਮਾਮਲੇ ਸੰਬੰਧੀ ਗੱਲਬਾਤ। ਅਲਬਰਟਾ ਇੱਕ ਨਵੀਂ ਪਾਈਪਲਾਈਨ ਚਾਹੁੰਦਾ। ਅਲਬਰਟਾ ਦੀ ਪ੍ਰੀਮੀਅਰ ਡੇਨੀਅਲ ਸਮਿਥ ਆ। ਡੇਨੀਅਲ ਸਮਿਥ ਚਾਹੁੰਦੇ ਆ ਕਿ ਨਵੀਂ ਪਾਈਪਲਾਈਨ ਹੋਵੇ ਜਿਹੜੀ ਅਲਬਰਟਾ ਤੱਕ ਇੱਕ ਜਿਹੜੀ ਜਿਹੜੀ ਅਲਬਰਟਾ ਤੋਂ ਪੋਰਟ ਆਫ ਪ੍ਰਿੰਸ ਰੂਪਰਟ, ਇਹ ਪ੍ਰਿੰਸ ਰੂਪਰਟ ਤੱਕ ਇਹ ਆਇਲ ਆਵੇ, ਜਿਹੜੇ ਜਿਹਦੇ ਵਿੱਚ ਕਿ ਇਹ ਆਇਲ ਆਵੇ। ਜਿਹੜਾ ਪਾਈਪਲਾਈਨ ਕਹਿੰਦੇ ਆ ਕਿ ਇੱਕ ਮਿਲੀਅਨ ਬੈਰਲ ਇੱਕ ਦਿਨ ਦੇ ਵਿੱਚ ਭੇਜ ਸਕਦੀ ਆ ਤੇ ਇਹ ਬਹੁਤ ਵੱਡੀ ਮਤਲਬ ਮਾਤਰਾ ਦੇ ਵਿੱਚ ਦੱਸਿਆ ਜਾ ਰਿਹਾ ਜੇ ਪਾਈਪਲਾਈਨ ਜਿਹੜੀ ਆ ਇੱਕ ਮਿਲੀਅਨ ਬੈਰਲ ਆਇਲ ਇੱਕ ਦਿਨ ਦੇ ਵਿੱਚ। ਦੂਜਾ, ਜਿਹੜੀਆਂ ਪ੍ਰਾਈਵੇਟ ਕੰਪਨੀਆਂ ਇਹਦੇ ਵਿੱਚ ਇੰਟਰਸਟਡ ਹੋ ਸਕਦੀਆਂ। ਡੈਨੀਅਲ ਸਮਿਥ ਨੇ ਇਹ ਵੀ ਕਿਹਾ ਕਿ ਕੁਝ ਐਨਰਜੀ ਕੰਪਨੀਆਂ ਜਿਹੜੀਆਂ ਉਹਨਾਂ ਨਾਲ ਗੱਲਬਾਤ ਕਰ ਰਹੀਆਂ ਅਲਬਰਟਾ ਦੇ ਨਾਲ ਤੇ ਜਿਹੜੀਆਂ ਇਹ ਪ੍ਰੋਜੈਕਟ ਬਣਾਉਣ ਦੇ ਸੰਬੰਧੀ, ਪਰ ਹਜੇ ਤੱਕ ਅਫੀਸ਼ੀਅਲ ਪਲਾਨ ਨਹੀਂ ਆਇਆ। ਇੱਥੇ ਤੱਕ ਤੇ ਗੱਲ ਠੀਕ ਆ ਕਿ ਚਲੋ ਉਹ ਕਹਿੰਦੇ ਵੀ ਬਣਾਉਣਾ ਚਾਹੁੰਦੇ ਆ, ਇੱਦਾਂ ਇੱਦਾਂ ਕਰਕੇ ਇੱਥੇ ਤੱਕ ਗੱਲਬਾਤ ਪਹੁੰਚੀ ਆ। ਹੁਣ ਇਧਰਲੇ ਪਾਸੇ ਦੀ ਗੱਲ ਆ ਕਿ ਬੀਸੀ ਦੇ ਵਿੱਚ ਪ੍ਰੀਮੀਅਰ ਹੈਗੇ ਨੇ ਆਪਣੇ ਡੇਵਿਡ ਈਬੀ। ਡੇਵਿਡ ਈਬੀ ਕੀ ਕਹਿੰਦੇ ਆ? ਉਹਨਾਂ ਨੇ ਇਹ ਕਿਹਾ ਕਿ ਅਸਲ ਦੇ ਵਿੱਚ ਕੋਈ ਐਕਚੁਅਲ ਪਾਈਪਲਾਈਨ ਪ੍ਰੋਜੈਕਟ ਹਜੇ ਤੱਕ ਹੈ ਹੀ ਨਹੀਂ ਆ, ਸਿਰਫ ਗੱਲਾਂ ਤੇ ਵਿਚਾਰਾਂ ਹੀ ਆ, ਬਣਨਾ ਪਤਾ ਨਹੀਂ ਕਦੋਂ ਆ ਤੇ ਕੀ ਆ। ਹੁਣ ਇਹ ਗੱਲ ਬਹੁਤ ਚਿੰਤਾ ਵਾਲੀ ਆ। ਜਿਹੜੇ ਡੇਵਿਡ ਈਬੀ ਆ ਉਹ ਇਹ ਕਹਿੰਦੇ ਆ ਕਿ ਸਾਨੂੰ ਰੀਅਲ ਪ੍ਰੋਜੈਕਟਸ ਦੇ ਉੱਤੇ ਫੋਕਸ ਕਰਨਾ ਚਾਹੀਦਾ, ਧਿਆਨ ਸਾਨੂੰ ਉੱਥੇ ਕੇਂਦਰਿਤ ਕਰਨਾ ਚਾਹੀਦਾ। ਫੈਡਰਲ ਸਰਕਾਰ ਆ, ਇਹਨੂੰ ਉਹ ਕਹਿੰਦੇ ਪ੍ਰੋਜੈਕਟ ਜਿਹੜੇ ਪਹਿਲਾਂ ਹੀ ਪਲਾਨ ਕੀਤੇ ਆ ਔਰ ਅਪਰੂਵਲ ਦੇ ਕਲੋਜ਼ ਆ, ਵੀ ਪਹਿਲਾਂ ਉੱਥੋਂ ਕਰ ਲਓ ਤੁਸੀਂ, ਉਹਨਾਂ ਨੂੰ ਪਹਿਲਾਂ ਕਰ ਲਿਆ ਜਾਵੇ।
ਤੇ ਇਨਸਟੈਡ ਕਿ ਤੁਸੀਂ ਨਵਿਆਂ ਨੂੰ ਫੜ ਕੇ ਉਹਨਾਂ ਦੇ ਪਿੱਛੇ ਜਾਣਾ ਸ਼ੁਰੂ ਕਰ ਦਿਓ ਤੇ ਜਿਹੜੀ ਆਈਡੀਆ ਜਿਹੜੇ ਰੈਡੀ ਨਹੀਂ ਆ ਉਸ ਸੰਬੰਧ ਦੇ ਵਿੱਚ ਕੰਮ ਕਰਨੀ ਸ਼ੁਰੂ ਕਰ ਦਿਓ। ਸੋ ਇਹ ਸਭ ਤੋਂ ਵੱਡੀ ਚੀਜ਼ ਆ। ਉਹ ਇਹ ਚਾਹੁੰਦੇ ਆ ਕਿ ਜਿਹੜੇ ਸ਼ਵਲ ਰੈਡੀ ਪ੍ਰੋਜੈਕਟਸ ਨੇ, ਮਤਲਬ ਜਿਹੜੇ ਬਿਲਕੁਲ ਨੇੜੇ ਗਏ ਆ, ਪਹਿਲਾਂ ਫੈਡਰਲ ਸਰਕਾਰ ਉਹਨਾਂ ਨੂੰ ਮਨਜ਼ੂਰੀ ਦੇਵੇ। ਕਿ ਜੇ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਇੱਕ ਪਾਈਪਲਾਈਨ ਪਾਉਣ ਨੂੰ ਕਹਿੰਦੇ ਆ ਤਾਂ ਉਹਨੂੰ ਕਰ ਲੈਣਾ ਚਾਹੀਦਾ, ਪਰ ਪਹਿਲੇ ਕੰਮਾਂ ਨੂੰ ਪਹਿਲਾਂ ਨਿਬੇੜ ਲਿਆ ਜਾਵੇ। ਸੋ ਇਹ ਇਸ ਵੇਲੇ ਇੱਕ ਵੱਡਾ ਮਾਮਲਾ ਆ। ਬੀਸੀ ਕੋਲ ਪੰਜਾਹ ਬਿਲੀਅਨ ਡਾਲਰ ਦੇ ਪ੍ਰੋਜੈਕਟ ਨੇ ਇਸ ਵੇਲੇ। ਡੇਵਿਡ ਈਬੀ ਕਹਿੰਦੇ ਕਿ ਬੀਸੀ ਦੇ ਪਹਿਲਾਂ ਪੰਜਾਹ ਬਿਲੀਅਨ ਵਰਥ ਦੇ ਜਿਹੜੇ ਪ੍ਰਪੋਜ਼ਡ ਐਨਰਜੀ ਤੇ ਇਨਫਰਾਸਟ੍ਰਕਚਰ ਪ੍ਰੋਜੈਕਟਸ ਨੇ ਜਿਹੜੇ ਜਿਨ੍ਹਾਂ ਵਿੱਚ ਦੀ ਇਹ ਸਾਰਾ ਕੁਝ ਲੰਘ ਰਿਹਾ ਹੈ। ਹਜੇ ਤੱਕ ਕੋਈ ਵੀ ਆਇਲ ਕੰਪਨੀ ਨੇ ਕਨਫਰਮ ਨਹੀਂ ਕੀਤਾ ਕਿ ਐਕਚੁਅਲੀ ਉਹ ਇਹ ਪਾਈਪਲਾਈਨ ਆਈਡੀਆ ਜਿਹੜਾ ਹੈਗਾ, ਅਜੇ ਵੀ ਇਹ ਨਿਸ਼ਚਿਤ ਆ, ਅਨਸਰਟਨ। ਸੋ ਕੁਛ ਜਿਹੜੀਆਂ ਮੇਜਰ, ਇੱਕ ਬਹੁਤ ਵੱਡੀ ਮੇਜਰ ਕੰਪਨੀ ਆ ਐਨਬ੍ਰਿਜ, ਉਹਨਾਂ ਨੇ ਕਿਹਾ ਕਿ ਉਹ ਇਹਦੇ ਚ ਇਨਵੋਲਵ ਹੋ ਸਕਦੇ ਆ, ਪਰ ਹਜੇ ਤੱਕ ਕੰਡੀਸ਼ਨ ਨਹੀਂ ਕਲੀਅਰ ਵੀ ਉਹ ਕੀ ਕਰਨਗੇ ਤੇ ਕੀ ਕਹਿੰਦੇ ਆ, ਤਾਂ ਉਹਨਾਂ ਦਾ ਕੰਡੀਸ਼ਨਸ ਹੈ ਕੀ ਹੈ। ਜਿਹੜੇ ਮਤਲਬ ਡੇਵਿਡ ਈਬੀ ਨੇ, ਉਹਨਾਂ ਨੇ ਇਹ ਕਿਹਾ ਕਿ ਸਾਨੂੰ ਜਿਹੜੇ ਡ੍ਰੀਮ ਪ੍ਰੋਜੈਕਟਸ ਨੇ, ਜਿਹੜੇ ਹਜੇ ਸਾਡੇ ਸੁਪਨਿਆਂ 'ਚ ਨੇ, ਉਹਨਾਂ ਦੇ ਉੱਤੇ ਨਹੀਂ ਸਾਨੂੰ ਟਾਈਮ ਵੇਸਟ ਕਰਨਾ ਚਾਹੀਦਾ, ਸਗੋਂ ਸਾਨੂੰ ਜਿਹੜੇ ਪ੍ਰੋਜੈਕਟ ਸਾਡੇ ਹੱਥ ਦੇ ਵਿੱਚ ਨੇ ਉਹ ਕਰਨੇ ਚਾਹੀਦੇ ਆ। ਤੁਹਾਨੂੰ ਯਾਦ ਹੋਊਗਾ ਅਲਬਰਟਾ ਤੇ ਬੀਸੀ ਦਾ ਇੱਕ ਕੈਨੇਡਾ ਦਾ ਬਹੁਤ ਮਸ਼ਹੂਰ ਵੱਡਾ ਮਤਲਬ ਰੌਲਾ ਪਿਆ ਸੀ ਇਹਨਾਂ ਦਾ ਆਪਸ ਦੇ ਵਿੱਚ ਟਰਾਂਸ ਮਾਊਂਟੇਨ ਪਾਈਪਲਾਈਨ ਦਾ, ਟੀ ਐਮ ਐਕਸ। ਇਹਦੇ ਵਿੱਚ ਇਹ ਪਾਈਪਲਾਈਨ ਆਇਲ ਲੈ ਕੇ ਜਾਂਦੀ ਹੈ ਅਲਬਰਟਾ ਤੋਂ ਬੀਸੀ ਦੇ ਇੱਥੇ ਵੈਨਕੂਵਰ ਤੱਕ, ਕੋਸਟ ਤੱਕ। ਇਹ ਅਠਾਰਾਂ ਉੱਨੀ ਸੌ ਤਰਵੰਜਾ ਦੇ ਵਿੱਚ ਸਭ ਤੋਂ ਪਹਿਲਾਂ ਬਣਾਈ ਗਈ ਸੀ। ਪਿਛਲੇ ਸਾਲਾਂ ਦੇ ਵਿੱਚ ਇਹ ਪ੍ਰੋਜੈਕਟ ਨੂੰ ਐਕਸਪੈਂਡ ਕੀਤਾ ਗਿਆ, ਜਿਹਨੂੰ ਟੀ ਐਮ ਐਸ ਐਕਸਪੈਂਸ਼ਨ ਕਿਹਾ ਗਿਆ। ਉਹ ਐਕਸਪੈਂਸ਼ਨ ਬਹੁਤ ਜ਼ਿਆਦਾ ਕੰਟਰੋਵਰਸ਼ੀਅਲ ਹੋਈ ਸੀ ਤੇ ਉਹ ਕੰਟਰੋਵਰਸ਼ੀਅਲ ਜੇਕਰ ਉਹ ਉਹ ਵੀ ਬੀਸੀ ਤੇ ਅਲਬਰਟਾ ਦੀ ਸੀਗੀ, ਤੇ ਜੇ ਉਹਦੇ ਵਿੱਚ ਇੰਨਾ ਜ਼ਿਆਦਾ ਰੌਲਾ ਪੈ ਸਕਦਾ ਤੇ ਇਹ ਉਸ ਗੱਲ ਦੇ ਅਸਾਰ ਫੇਰ ਸਪਸ਼ਟ ਨੇ। ਜਿਹੜੀ ਕੈਨੇਡਾ ਦੀ ਫੈਡਰਲ ਗਵਰਨਮੈਂਟ ਆ, ਇਹਨੇ ਟਰਾਂਸ ਮਾਊਂਟੇਨ ਪਾਈਪਲਾਈਨ ਨੂੰ ਅਠਾਰਾਂ ਦੇ ਵਿੱਚ ਚਾਰ ਪੁਆਇੰਟ ਪੰਜ ਬਿਲੀਅਨ ਡਾਲਰ ਜਿਹੜਾ ਲਿਆਂਦਾ ਸੀ ਤਾਂ ਕਿ ਪ੍ਰਾਈਵੇਟ ਕੰਪਨੀ ਜਿਹੜੀ ਕਿੰਡਰ ਮੋਰਗਨ ਆ ਬੈਕ ਆਊਟ ਕਰ ਗਈ ਸੀ। ਹੁਣ ਐਨਵਾਇਰਮੈਂਟਲ ਕੰਸਰਨ ਇਸ ਇਹਦੇ ਵਿੱਚ ਸੀਗੇ ਕਿ ਕੋਸਟਲ ਵਾਟਰ ਨੂੰ ਡੈਮੇਜ ਹੋ ਸਕਦਾ, ਕਲਾਈਮੇਟ ਚੇਂਜ ਆ, ਇੰਡੀਜੀਨੀਅਸ ਰਾਈਟਸ ਦਾ ਮੁੱਦਾ ਸੀਗਾ। ਮਤਲਬ ਪਾਰਟੀਆਂ ਜਦੋਂ ਈਵਨ ਜਦੋਂ ਪਾਰਟੀ ਬਦਲ ਜਾਂਦੀ ਸੀ ਉਦੋਂ ਇਹਦਾ ਸਟੈਂਡ ਬਦਲ ਜਾਂਦਾ ਸੀ। ਜਦੋਂ ਉੱਥੇ ਅਲਬਰਟਾ ਦੇ ਵਿੱਚ ਐਨਡੀਪੀ ਸੀ ਉਹਦਾ ਸਟੈਂਡ ਕੁਝ ਹੋਰ ਸੀ, ਬੀਸੀ ਦੇ ਵਿੱਚ ਐਨਡੀਪੀ ਦਾ ਸਟੈਂਡ ਹੋਰ ਸੀ, ਬੀਸੀ ਦੀ ਲਿਬਰਲ ਦਾ ਸਟੈਂਡ ਹੋਰ ਸੀ। ਔਰ ਪ੍ਰੋਜੈਕਟ ਜਿੰਨਾ ਚਿਰ ਲੰਬਿਆ ਫਿਰ ਫੈਡਰਲ ਸਰਕਾਰ ਇਹਦੇ ਵਿੱਚ ਆ ਕੇ ਉਹਨਾਂ ਨੇ ਇਹ ਸਾਰਾ ਕੁਝ ਜਿਹੜਾ ਨਿਬੇੜਿਆ ਸੀਗਾ। ਤੇ ਹੁਣ ਇਸ ਮਾਮਲੇ ਦੇ ਵਿੱਚ ਵੀ ਇਦਾਂ ਹੀ ਲੱਗਦਾ ਵੀ ਅਦਾਲਤ ਦੇ ਵਿੱਚ ਜਾਣਗੇ, ਰੌਲਾ ਇਹਨਾਂ ਦਾ ਕਾਫੀ ਆਪਸ ਦੇ ਵਿੱਚ ਪਊਗਾ। ਹੋਣਾ ਕੀ ਆ ਕਿ ਅਲਟੀਮੇਟਲੀ ਪਾਈਪਲਾਈਨ ਜਿਹੜੀ ਆ ਉਹ ਦੂਜੀਆਂ ਪਾਈਪਲਾਈਨ ਵਾਂਗੂ ਇਹਦੇ ਵਿੱਚ ਵੀ ਇਸ਼ੂਜ਼ ਆਉਣਗੇ, ਪਰ ਕੀ ਇਹਦਾ ਬਣਦਾ ਆ, ਕਿਉਂਕਿ ਹਜੇ ਪ੍ਰੀਮੀਅਰ ਡੇਵਿਡ ਹੀ ਵੀ ਕਹਿ ਰਹੇ ਆ ਕਿ ਸਾਨੂੰ ਜਿਹੜੀ ਆ ਉਹ ਜਿਹੜੀ ਗੱਲਬਾਤ ਬਾਰੇ ਕੋਈ ਆਈਡੀਆ ਨਹੀਂ, ਅਸੀਂ ਇੱਧਰ ਹਜੇ ਧਿਆਨ ਨਹੀਂ ਦੇ ਰਹੇ। ਦੂਜੇ ਪਾਸੇ ਜਿਹੜੇ ਡੈਨੀਅਲ ਸਮਿਥ ਨੇ, ਉਹ ਇਹਦੇ ਲਈ ਕਾਹਲੇ ਨਜ਼ਰ ਆ ਰਹੇ। ਅਗਲੀ ਥੋੜਾ ਸਟੈਟਿਸਟਿਕਸ ਕੈਨੇਡਾ ਦੀ ਇੱਕ ਰਿਪੋਰਟ ਆ, ਜਿਹੜੀ ਅਪ੍ਰੈਲ ਮਹੀਨੇ ਦੀ ਰਿਪੋਰਟ ਜਾਰੀ ਕੀਤੀ ਗਈ ਆ। ਅੱਜ ਵੀਰਵਾਰ ਨੂੰ ਇਹ ਰਿਪੋਰਟ ਆਈ ਹੈ। ਇਸ ਰਿਪੋਰਟ ਦੇ ਵਿੱਚ ਇਹ ਦੱਸਿਆ ਕਿ ਲੋਕ ਹੁਣ ਜ਼ਿਆਦਾ ਪੈਸਾ ਕਮਾ ਰਹੇ ਆ ਪਹਿਲਾਂ ਨਾਲੋਂ, ਭਾਵੇਂ ਕਿ ਕੈਨੇਡਾ ਦੇ ਵਿੱਚ ਆਰਥਿਕਤਾ ਹਜੇ ਕੋਈ ਬਹੁਤੀ ਚੰਗੀ ਨਹੀਂ ਹੈ। ਲਗਭਗ ਹਰ ਪੱਧਰ ਦੇ ਉੱਤੇ ਲੋਕ ਜਿਹੜੇ ਨੇ ਉਹ ਥੋੜ੍ਹੇ ਜਿਹਾ ਇਹਦੇ ਵਿੱਚ ਤੰਗ ਨੇ, ਪਰ ਫੇਰ ਵੀ ਜਿਹੜੀ ਰਿਪੋਰਟ ਆਈ ਉਹ ਕਹਿੰਦੀ ਕਿ ਐਵਰੇਜ ਇੱਕ ਵਰਕਰ ਕੈਨੇਡਾ ਦੇ ਵਿੱਚ ਇਸ ਵੇਲੇ ਬਾਰਾਂ ਸੌ ਸਤਾਨਵੇਂ ਡਾਲਰ ਇੱਕ ਵੀਕ ਦੇ ਬਣਾ ਰਿਹਾ, ਬਾਰਾਂ ਸੌ ਸਤਾਨਵੇਂ ਡਾਲਰ ਇੱਕ ਹਫ਼ਤੇ ਦੇ। ਇਹਦਾ ਮਤਲਬ ਇਹ ਆ ਕਿ ਪਿਛਲੇ ਸਾਲ ਦੇ ਵਿੱਚ ਜਿੰਨੇ ਪੈਸੇ ਕਮਾਉਂਦੇ ਸੀ ਉਹਦੇ ਨਾਲੋਂ ਜ਼ਿਆਦਾ ਆ। ਕੀਮਤਾਂ ਵੀ ਵਧ ਰਹੀਆਂ ਇਸ ਵੇਲੇ, ਵੇਜਸ ਵੀ ਵਧ ਰਹੇ ਆ, ਪਰ ਜਿਹੜੀ ਇਸ ਅਪ੍ਰੈਲ ਮਹੀਨੇ ਦੀ ਰਿਪੋਰਟ ਦੀ ਖਾਸ ਗੱਲ ਇਹ ਆ ਕਿ ਵੇਜਸ ਤੇਜ਼ੀ ਨਾਲ ਵਧ ਰਹੇ ਆ, ਇਨਫਲੇਸ਼ਨ ਉਨੀ ਨਹੀਂ ਵਧ ਰਹੀ, ਮਹਿੰਗਾਈ ਉਨੀ ਨਹੀਂ ਵਧ ਰਹੀ। ਜਿਹੜੀ ਪ੍ਰਾਈਸਸ ਨੇ, ਜਿਹਨੂੰ ਇਨਫਲੇਸ਼ਨ ਕਹਿੰਦੇ ਆ ਅਸੀਂ, ਉਹ ਕਹਿੰਦੇ ਇੱਕ ਪੁਆਇੰਟ ਸੱਤ ਪਰਸੈਂਟ ਉੱਤੇ ਗਈ ਆ, ਪਰ ਲੋਕਾਂ ਦੀ ਪੇ ਚਾਰ ਪੁਆਇੰਟ ਚਾਰ ਪਰਸੈਂਟ ਉੱਤੇ ਗਈ ਹੈ। ਸੋ ਲੋਕ ਜਿਹੜੇ ਨੇ ਉਹ ਅੱਗੇ ਨੇ। ਦੂਜਾ ਦੇ ਵਿੱਚ ਮਾਮਲਾ ਇਹ ਆ ਕਿ ਕੁਛ ਨੌਕਰੀਆਂ ਦੇ ਵਿੱਚ ਸਾਫ਼-ਸਾਫ਼ ਪਤਾ ਲੱਗਦਾ ਕਿ ਉਹ ਦੂਜਿਆਂ ਨਾਲੋਂ ਜ਼ਿਆਦਾ ਪੇ ਕਰਦੇ। ਜਿਹੜੇ ਟੈਕ ਦੇ ਵਿੱਚ, ਮੀਡੀਆ ਦੇ ਵਿੱਚ ਜਾਂ ਜਿਹੜੇ ਰੀਅਲ ਸਟੇਟ ਦੇ ਵਿੱਚ ਆ, ਉਹਨਾਂ ਨੂੰ ਵੱਡੇ ਰੇਜ਼ ਮਿਲੇ ਆ, ਉਹਨਾਂ ਦੀਆਂ ਤਨਖਾਹਾਂ ਬਹੁਤ ਵਧੀਆ, ਵੇਜਸ ਜਿਹੜੇ ਆ ਉਹ ਬਹੁਤ ਵਧੇ ਆ। ਦੂਜਾ ਜਿਹੜਾ ਮਾਈਨਿੰਗ ਤੇ ਆਇਲ ਵਰਕਰਸ ਆ, ਉਹ ਕਾਫੀ ਪੈਸਾ ਮੰਗਾ ਰਹੇ ਬਣਾ ਰਹੇ ਆ। ਜੇ ਬਾਰਾਂ ਸੌ ਡਾਲਰ ਦੇ ਨੇੜੇ ਆਮ ਬੰਦਾ ਕਮਾਉਂਦਾ ਤੇ ਉਹ ਪੱਚੀ ਸੌ ਡਾਲਰ ਹਫ਼ਤੇ ਦਾ ਬਣਾ ਰਹੇ ਆ। ਕੁਝ ਜੌਬਸ ਜਿਹੜੀਆਂ ਹਜੇ ਵੀ ਉਹਨਾਂ ਦੇ ਵਿੱਚ ਪੈਸਾ ਹੈ ਨਹੀਂ, ਜਿਵੇਂ ਰੈਸਟੋਰੈਂਟ ਦੇ ਵਿੱਚ ਨੌਕਰੀ ਆ ਜਾਂ ਹੋਟਲਸ ਦੇ ਵਿੱਚ ਆ, ਉਹ ਅੱਧ 'ਚ ਗਏ ਆ, ਮਤਲਬ ਉਹ ਪੰਜ ਸੌ ਇੱਕੀ ਡਾਲਰ ਹਫ਼ਤੇ ਦੇ ਕਮਾ ਰਹੇ ਆ, ਜਦੋਂ ਕਿ ਦੂਜਾ ਬੰਦਾ ਬਾਰਾਂ ਸੌ ਕੁਛ ਡਾਲਰ ਕਮਾ ਰਿਹਾ ਹੈ। ਜਿਹੜੇ ਆਰਟ ਤੇ ਐਂਟਰਟੇਨਮੈਂਟ ਦੇ ਵਿੱਚ ਆ, ਉਹ ਵੀ ਕਾਫੀ ਘੱਟ ਬਣਾ ਰਹੇ ਆ ਐਵਰੇਜ। ਦੂਜਾ ਕਈ ਬਿਜ਼ਨਸ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਨੌਕਰੀਆਂ ਨਿਕਲੀਆਂ, ਕਈਆਂ ਦੇ ਵਿੱਚ ਨਿਕਲੀਆਂ ਹੀ ਨਹੀਂ। ਜਿਵੇਂ ਜਿਹੜੇ ਬਿਜ਼ਨੈਸਸ ਆ ਉਹ ਹੁਣ ਅੱਗੇ ਜਿੰਨਾ ਹਾਇਰ ਨਹੀਂ ਕਰ ਰਹੇ ਤੇ ਜਿਹੜੇ ਮਤਲਬ ਖਾਲੀ ਅਸਾਮੀਆਂ ਕਹਿ ਲਓ ਉਹ ਘੱਟ ਨੇ ਇਸ ਵੇਲੇ। ਕੁਛ ਜਿਹੜੇ ਪ੍ਰੋਵਿੰਸਸ ਨੇ ਉਹ ਜਿਵੇਂ ਨਿਊ ਫਾਊਂਡਲੈਂਡ ਆ, ਅਲਬਰਟਾ ਆ ਜਾਂ ਬ੍ਰਿਟਿਸ਼ ਕੋਲੰਬੀਆ ਆ, ਇਹਨਾਂ ਦੇ ਵਿੱਚ ਨੌਕਰੀਆਂ ਦੇ ਵਿੱਚ ਭਾਰੀ ਕਮੀ ਆਈ ਹੈ, ਇੱਥੇ ਜ਼ਿਆਦਾ ਡਰੋਪ ਹੋਇਆ। ਜਿਹੜੇ ਹੈਲਥ ਜਿਹੜੇ ਡਿਪਾਰਟਮੈਂਟ ਹੁਣ ਇਸ ਵੇਲੇ ਅੱਗੇ ਵਾਂਗੂ ਬੰਦੇ ਹਾਇਰ ਨਹੀਂ ਕਰ ਰਹੇ, ਜਿਹੜੀਆਂ ਉਹ ਹੈਲਥ ਕੇਅਰ, ਕੰਸਟਰਕਸ਼ਨ ਤੇ ਫੂਡ ਸਰਵਿਸਿਜ਼, ਇਹਦੇ ਵਿੱਚ ਦੱਸਿਆ ਜਾ ਰਿਹਾ ਹੈ ਇੱਕ ਵੱਡੀ ਤਬਦੀਲੀ ਹੈ। ਅਪ੍ਰੈਲ ਦੇ ਵਿੱਚ ਐਵਰੇਜ ਵੀਕਲੀ ਵੇਜਸ ਕੈਨੇਡਾ ਦੇ ਵਿੱਚ ਚਾਰ ਪੁਆਇੰਟ ਚਾਰ ਪਰਸੈਂਟ ਉੱਤੇ ਗਏ ਆ, ਜਦੋਂ ਕਿ ਜਿਹੜੀ ਇਨਫਲੇਸ਼ਨ ਆ ਯਾਨੀ ਕਿ ਮਹਿੰਗਾਈ ਆ ਉਹ ਇੱਕ ਪੁਆਇੰਟ ਸੱਤ ਪਰਸੈਂਟ ਉੱਤੇ ਗਏ ਆ ਤੇ ਬਾਰਾਂ ਸੌ ਸਤਾਨਵੇਂ ਡਾਲਰ ਕੈਨੇਡਾ ਦੇ ਵਿੱਚ ਐਵਰੇਜ ਜਿਹੜਾ ਕੋਈ ਵਿਅਕਤੀ ਆ ਉਹ ਪੈਸਾ ਕਮਾਉਂਦਾ, ਜਿਹੜਾ ਕਿ ਦੱਸਿਆ ਜਾ ਰਿਹਾ ਕਿ ਉਹ ਜ਼ਿਆਦਾ ਆ ਜਿੰਨੀ ਜਿਹੜੀ ਮਹਿੰਗਾਈ ਵੱਧ ਰਹੀ ਆ ਉਹਦੇ ਨਾਲ।
ਅਗਲੀ ਗੱਲਬਾਤ ਬਿੱਲ ਸੀ ਫਾਈਵ ਬਾਰੇ ਕਰਨੀ ਹੈ। ਬਿੱਲ ਸੀ ਫਾਈਵ ਇੱਕ ਨਵਾਂ ਕੈਨੇਡੀਅਨ ਲਾਅ ਆ, ਲਾਅ ਹਜੇ ਬਣਿਆ ਨਹੀਂ, ਪ੍ਰੋਸੈਸ ਦੇ ਵਿੱਚ ਆ ਬਿੱਲ। ਇਹਨੂੰ ਵਨਸ ਕੈਨੇਡੀਅਨ ਇਕਨੋਮੀ ਐਕਟ ਕਿਹਾ ਜਾ ਰਿਹਾ ਹੈ। ਇਹਦੇ ਨਾਲ ਜਿਹੜੇ ਵੱਡੇ ਇਨਫਰਾਸਟ੍ਰਕਚਰ ਆ, ਉਹ ਤੇਜ਼ੀ ਨਾਲ ਬਣ ਸਕਣਗੇ, ਤੇਜ਼ੀ ਨਾਲ ਬਣ ਸਕਣਗੇ ਤੇ ਜ਼ਿਆਦਾ ਬਣ ਸਕਣਗੇ। ਤੇ ਦੂਜਾ ਇਹ ਆ ਕਿ ਉਹ ਜਿਹੜੀਆਂ ਇੰਡੀਜੀਨੀਅਸ ਕਮਿਊਨਿਟੀ ਆ, ਉਹਨਾਂ ਦੇ ਨਾਲ ਕਲੋਜ਼ਲੀ ਕੰਮ ਕਰਨਗੇ। ਇਹਦਾ ਗੋਲ ਕੀ ਆ ਕਿ ਜਿਹੜੇ ਵੱਡੇ ਨੈਸ਼ਨਲ ਪ੍ਰੋਜੈਕਟਸ ਨੇ, ਜਿਵੇਂ ਪਾਵਰ ਪਲਾਂਟ ਆ, ਕੋਈ ਮਾਈਨਸ ਆ ਜਾਂ ਕੋਈ ਪਾਈਪਲਾਈਨ ਆ, ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਤੇਜ਼ੀ ਨਾਲ ਬਣਾਇਆ ਜਾ ਸਕੇ। ਜਿਹੜੀ ਇਹਨਾਂ ਨੇ ਹੁਣ ਕਿਹਾ ਇਹ ਆ ਕਿ ਜਦੋਂ ਪਿੱਛੇ ਦੇਖਿਆ ਜਾ ਰਿਹਾ ਕਿ ਕੈਨੇਡਾ ਨੇ ਕਿੱਦਾਂ ਵਰਲਡ ਵਾਰ ਟੂ ਤੋਂ ਬਾਅਦ ਜਿਹੜਾ ਇਨਫਰਾਸਟ੍ਰਕਚਰ ਡਿਵੈਲਪ ਕੀਤਾ ਸੀ, ਉਹ ਬਹੁਤ ਵੱਡੀ ਚੀਜ਼ ਸੀ, ਤੇ ਹੁਣ ਇਹ ਕਿਹਾ ਜਾ ਰਿਹਾ ਕਿ ਜਿੱਦਾਂ ਵਰਲਡ ਵਾਰ ਟੂ ਤੋਂ ਬਾਅਦ ਜੋ ਕੁਝ ਕੀਤਾ ਸੀ, ਉਹੀ ਕੁਝ ਹੁਣ ਕਰੋ, ਤਾਂ ਜਾ ਕੇ ਕੈਨੇਡਾ ਜਿਹੜਾ ਆਪਣੇ ਪੈਰਾਂ ਦੇ ਸਿਰ ਖੜਾ ਹੋ ਸਕਦਾ ਹੈ ਜਾਂ ਇੱਥੇ ਤਰੱਕੀ ਹੋਰ ਜ਼ਿਆਦਾ ਤੇਜ਼ੀ ਦੇ ਨਾਲ ਹੋ ਸਕਦੀ। ਜਿਹੜੇ ਨਵੇਂ ਆਫਿਸ ਆ, ਜਿਹੜੇ ਬਿਜ਼ਨਸ ਜਾਂ ਗਵਰਨਮੈਂਟ ਕੋਆਰਡੀਨੇਟ ਕਰਦੇ ਵੱਡੇ ਪ੍ਰੋਜੈਕਟਸ ਨੂੰ, ਉਹਨਾਂ ਨੂੰ ਮਤਲਬ ਇੱਕ ਥਾਂ ਦੇ ਉੱਤੇ ਇਕੱਠੇ ਕਰ ਰਹੇ ਆ ਵੀ ਪ੍ਰੋਜੈਕਟ ਦੇ ਵਿੱਚ ਕੋਈ ਡਿਲੇ ਨਾ ਹੋਵੇ। ਜਿਹੜੀਆਂ ਮਲਟੀਪਲ ਡਿਪਾਰਟਮੈਂਟਸ ਨੇ, ਉਹ ਉਹਨਾਂ ਦੇ ਵਿੱਚ ਕੋਈ ਡਿਲੇ ਨਹੀਂ ਹੋਣਾ ਚਾਹੀਦਾ ਕਿਸੇ ਵੀ ਤਰ੍ਹਾਂ ਦੇ ਨਾਲ। ਇੰਡੀਜੀਨੀਅਸ ਕਮਿਊਨਿਟੀ ਜਿਹੜੇ, ਉਹਨਾਂ ਨੂੰ ਇਨਵੋਲਵ ਕੀਤਾ ਜਾਊਗਾ ਸ਼ੁਰੂ ਤੋਂ ਲੈ ਕੇ, ਤੇ ਉਹ ਕੌਂਸਲ ਦੇ ਵਿੱਚ ਆਪਣੇ ਰਾਈਟਸ ਨੂੰ ਪ੍ਰੋਟੈਕਟ ਕਰਨ ਦੇ ਲਈ ਆਪਣੀ ਗੱਲ ਕਰ ਸਕਦੇ ਆ। ਹੁਣ ਜਿਹੜਾ ਬਿੱਲ ਇਹ ਕਹਿੰਦਾ ਆ ਕਿ ਜਿਹੜੇ ਨਵੇਂ ਪ੍ਰੋਜੈਕਟਸ ਨੇ, ਉਹਨਾਂ ਨੂੰ ਮਤਲਬ ਉਹਦੇ ਉੱਤੇ ਡਿਬੇਟ ਕਰਨ ਵਾਲਾ ਉਹਨੂੰ ਰਿਸਪੌਂਸੀਬਲੀ ਬਣਾਇਆ ਜਾਣਾ ਚਾਹੀਦਾ, ਐਨਵਾਇਰਮੈਂਟਲ ਚੈੱਕ ਸਟਿਲ ਚਾਹੀਦੇ ਆ, ਕਲੀਨ ਐਨਰਜੀ ਨੂੰ ਬੂਸਟ ਕੀਤਾ ਜਾ ਰਿਹਾ, ਇਕਨੋਮਿਕ ਗਰੋਥ ਇਹਨਾਂ ਦਾ ਟਾਰਗੇਟ ਆ। ਹਜੇ ਵੀ ਜਿਹੜਾ ਮਤਲਬ ਲਾ ਨਹੀਂ ਆ, ਬਿੱਲ ਨੂੰ ਪਾਸ ਕੀਤਾ ਹਾਊਸ ਆਫ ਕਾਮਨਸ ਦੇ ਵਿੱਚ ਤੇ ਜਿਹੜੀਆਂ ਇਹਨਾਂ ਨੂੰ ਸੈਨੇਟ ਦੇ ਵਿੱਚ ਪਾਸ ਕਰਨਾ ਪੈਣਾ, ਫਿਰ ਅਫੀਸ਼ੀਅਲੀ ਇਹਨੇ ਜਿਹੜਾ ਕਾਨੂੰਨ ਬਣ ਜਾਣਾ ਹੈ। ਸੋ ਜਿਹੜਾ ਬਿੱਲ ਇਹ ਕਹਿ ਰਿਹਾ ਹੈ ਕਿ ਸਾਰਾ ਕੈਨੇਡਾ ਦੇ ਜਿੰਨੇ ਰੀਜਨਸ ਨੇ, ਇੰਡਸਟਰੀਜ਼ ਨੇ, ਲੋਕ ਨੇ, ਇੰਡੀਜੀਨੀਅਸ ਨੇ, ਨਾਨ ਇੰਡੀਜੀਨੀਅਸ ਨੇ, ਉਹ ਇਕੱਠੇ ਹੋ ਕੇ ਕੈਨੇਡਾ ਦੀ ਇਕਨੋਮੀ ਦੇ ਲਈ ਕੰਮ ਕਰਨ। ਸੋ ਇਹ ਚਾਹੁੰਦੇ ਆ ਕਿ ਵੱਡੇ ਪ੍ਰੋਜੈਕਟ ਚਾਹੇ ਐਨਰਜੀ ਦੇ ਵਿੱਚ ਆ, ਚਾਹੇ ਕਿਸੇ ਹੋਰ ਸਿਸਟਮ ਦੇ ਵਿੱਚ ਆ, ਉਹ ਇਹਨਾਂ ਦੇ ਵਿੱਚ ਹੋਣੇ ਚਾਹੀਦੇ ਆ। ਕੈਨੇਡਾ ਦੇ ਐਨਰਜੀ ਤੇ ਜਿਹੜੇ ਨੈਚੁਰਲ ਰਿਸੋਰਸ ਮਿਨਿਸਟਰ ਨੇ ਟਿਮ ਹੌਗਸਨ, ਇਹਨਾਂ ਨੇ ਇੱਕ ਬਿਜ਼ਨੈਸਸ ਨੂੰ ਤੇ ਕਮਿਊਨਿਟੀਜ਼ ਨੂੰ ਕੰਮ ਕਰਨ ਦੇ ਲਈ ਮਿਲ ਕੇ ਤੇ ਆਪਣੀ ਜਿਹੜੀ ਇਕਨੋਮੀ ਆ ਉਹਨੂੰ ਪੂਰਾ ਬਣਾਉਣ ਦੇ ਲਈ ਇੱਕ ਮਤਲਬ ਮੰਗ ਵੀ ਕੀਤੀ ਹੈ, ਸਪੀਚ ਵੀ ਕੀਤੀ ਹੈ। ਤੇ ਬਿੱਲ ਸੀ ਫਾਈਵ ਜਿਹੜਾ ਨਵਾਂ ਲਾ ਆ, ਵਨ ਕੈਨੇਡੀਅਨ ਇਕਨੋਮੀ ਐਕਟ, ਲਗਭਗ ਤਿਆਰ ਆ ਆਫਿਸਿਸ ਦੇ ਅੱਗੇ। ਉਹਦੇ ਤੋਂ ਬਾਅਦ ਫਿਰ ਇਹਨੂੰ ਜਦੋਂ ਇਹ ਬਿੱਲ ਆ ਜਾਂਦਾ ਆ ਤਾਂ ਇਹ ਸਾਰੇ ਪ੍ਰੋਜੈਕਟ ਤੇ ਸਾਰਾ ਕੁਝ ਬੜੀ ਤੇਜ਼ੀ ਦੇ ਨਾਲ ਪੂਰਾ ਕਰ ਲਿਆ ਜਾਊਗਾ, ਜਿਹੜਾ ਕਿ ਪਹਿਲਾਂ ਇੰਨੀ ਤੇਜ਼ੀ ਦੇ ਨਾਲ ਨਹੀਂ ਕੀਤਾ ਜਾਂਦਾ ਸੀ।
ਅਗਲੀ ਗੱਲਬਾਤ ਟ੍ਰੈਫਿਕ ਰੂਲਸ ਬਾਰੇ। ਇੱਕ ਫੇਕ ਵੈਬਸਾਈਟ ਆ ਇੱਥੇ ਵੈਨਕੂਵਰ ਦੇ ਵਿੱਚ, ਬੀਸੀ ਦੇ ਵਿੱਚ, ਉਹਨੇ ਬਹੁਤ ਜ਼ਿਆਦਾ ਲੋਕਾਂ ਨੂੰ ਮਤਲਬ ਮਿਸਲੀਡ ਕੀਤਾ ਜਾਂ ਕਨਫਿਊਜ਼ ਕੀਤਾ ਜਾਂ ਕਹਿ ਲਓ ਤੰਗ ਪਰੇਸ਼ਾਨ ਕੀਤਾ। ਵੈਬਸਾਈਟ ਤੇ ਸੋਸ਼ਲ ਮੀਡੀਆ ਪੋਸਟ ਜਿਹੜੇ ਬਹੁਤ ਗਲਤ ਇਨਫੋਰਮੇਸ਼ਨ ਦੇ ਫਿਰ ਉਹ ਤੋਂ ਅੱਗੇ ਅੱਗੇ ਫੈਲਣੇ ਸ਼ੁਰੂ ਹੋ ਜਾਂਦੇ ਆ ਕਿ ਔਰ ਉਹ ਇਹ ਇਹਦਾ ਮਾਮਲਾ ਕੀ ਹੈ, ਕੈਨੇਡਾ ਦੇ ਲਾਜ਼ ਬਾਰੇ ਆ, ਜਿਹਦੇ ਵਿੱਚ ਇਹਨਾਂ ਨੇ ਕਿਹਾ ਕਿ ਜਿਹੜੀ ਸਕੂਲ ਜ਼ੋਨ ਆ ਉਹਦੇ ਵਿੱਚ ਮਤਲਬ ਉਹ ਵੈਬਸਾਈਟ ਆ ਉਹ ਤਰ੍ਹਾਂ ਤਰ੍ਹਾਂ ਦੇ ਸ਼ੋਸ਼ੇ ਛੱਡਦੇ ਆ ਔਰ ਲੋਕਾਂ ਨੂੰ ਹੁਣ ਸਾਡਾ ਖਬਰ ਕਰਨ ਦਾ ਮਤਲਬ ਵੀ ਇਹੀ ਆ ਵੀ ਇਹਨਾਂ ਚੀਜ਼ਾਂ ਦੇ ਉੱਤੇ ਯਕੀਨ ਨਾ ਕੀਤਾ ਜਾਵੇ ਜਿੰਨਾ ਚਿਰ ਤੁਸੀਂ ਕਿਸੇ ਆਫਿਸ ਨੂੰ ਕੰਟੈਕਟ ਨਹੀਂ ਕਰਦੇ ਜਾਂ ਇਹਨਾਂ ਨੂੰ ਡਾਇਰੈਕਟਲੀ ਕਿਸੇ ਦੇ ਨਾਲ ਗੱਲਬਾਤ ਨਹੀਂ ਕਰਦੇ। ਹੁਣ ਸਕੂਲ ਜ਼ੋਨ ਦੇ ਵਿੱਚ ਕਿਹਾ ਜਾ ਰਿਹਾ ਕਿ ਚੌਵੀ ਘੰਟੇ ਸਪੀਡ ਲਿਮਟ ਤੀਹ ਦੀ ਹੋਊਗੀ ਇੱਕ ਜੁਲਾਈ ਤੋਂ, ਪਰ ਜਿਹੜੀ ਕਿ ਖਬਰ ਸਹੀ ਨਹੀਂ ਹੈ। ਵੀ ਇੱਕ ਤਾਂ ਹੁੰਦਾ ਨਾ ਤੀਹ ਦੀ ਸਪੀਡ ਆਪਾਂ ਸਵੇਰੇ ਅੱਠ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਜਿੰਨਾ ਚਿਰ ਉੱਥੇ ਨਿਆਣੇ ਹੁੰਦੇ ਆ ਉਦੋਂ ਤੀਹ ਦੀ, ਉਸ ਤੋਂ ਅੱਗੇ ਪਿੱਛੇ ਜਾਂ ਛੁੱਟੀ ਵਾਲੇ ਦਿਨ ਜਿੰਨੀ ਮਰਜ਼ੀ ਕਰ ਸਕਦੇ। ਇਹ ਵੈਬਸਾਈਟ ਕਹਿੰਦੀ ਆ ਕਿ ਸਾਰਾ ਕੁਛ ਹੀ ਜਿਹੜਾ ਇਹ ਤੀਹ ਦੀ ਸਪੀਡ ਚੌਵੀ ਘੰਟੇ ਹੀ ਉੱਥੇ ਕਰ ਦੇਣੀ ਹੈ, ਜਿਹੜੀ ਕਿ ਗੱਲ ਸੱਚੀ ਨਹੀਂ ਹੈ। ਜਿਹੜੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਪੁਲਿਸ ਆ ਉਹਨਾਂ ਨੇ ਲੋਕਾਂ ਨੂੰ ਵਾਰਨਿੰਗ ਦਿੱਤੀ ਹੈ ਕਿ ਇੱਦਾਂ ਦੀ ਇਨਫੋਰਮੇਸ਼ਨ ਬਹੁਤ ਫੇਕ ਆ, ਇਹ ਨਾ ਇੱਧਰ ਉੱਧਰ ਫੈਲਾਈ ਜਾਵੇ। ਸਕੂਲ ਜਿਹੜੇ ਜ਼ੋਨਸ ਨੇ ਉਹ ਲੋਕਲ ਹਰ ਇੱਕ ਪ੍ਰੋਵਿੰਸ ਕੰਟਰੋਲ ਕਰਦਾ ਆਪਣੇ ਸਕੂਲ ਜ਼ੋਨ ਰੂਲਸ ਨੂੰ, ਨਾ ਕਿ ਉਹ ਸਾਰੇ ਦੇਸ਼ ਦੇ ਲਈ ਜਿਹੜੇ ਕੀਤੇ ਜਾਂਦੇ ਆ। ਤੇ ਬੀਸੀ ਦੇ ਜਿਹੜੇ ਸਕੂਲ ਜ਼ੋਨ ਨੇ ਉਹ ਯੂਜ਼ਲੀ ਐਕਟਿਵ ਹੁੰਦੇ ਸਵੇਰੇ ਅੱਠ ਵਜੇ ਤੇ ਉਹਦੇ ਤੋਂ ਲੈ ਕੇ ਪੰਜ ਵਜੇ ਤੱਕ, ਅਨਲੈਸ ਕੋਈ ਹੋਰ ਸਾਈਨ ਉੱਥੇ ਉਸ ਸਪੀਡ ਦਾ ਨਾ ਪੋਸਟ ਕੀਤਾ ਜਾਵੇ। ਸੋ ਫੇਕ ਟ੍ਰੈਫਿਕ ਲਾ ਜਿਹੜੀਆਂ ਸਟੋਰੀਜ਼ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਆਨਲਾਈਨ ਸਪਰੈਡ ਹੋ ਰਹੀਆਂ ਆ ਤੇ ਏ ਆਈ ਤੇ ਸੋਸ਼ਲ ਮੀਡੀਆ ਕਰਕੇ ਉਹਨਾਂ ਦੀ ਵੀ ਕਾਫੀ ਜ਼ਿਆਦਾ ਜਿਹੜੀ ਮੰਗ ਕਹਿ ਲਓ ਜਾਂ ਉਹਦੀ ਬੁੱਕਤ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਇਹ ਆਪਣੇ ਆਪ ਦੇ ਵਿੱਚ ਪੁਲਿਸ ਚਾਹੁੰਦੀ ਆ ਲੋਕਾਂ ਨੂੰ ਕਿ ਤੁਸੀਂ ਕੇਅਰਫੁਲ ਹੋਵੋ, ਕੋਈ ਵੀ ਕੋਈ ਇੱਦਾਂ ਦੀ ਗੱਲਬਾਤ ਆ ਜਿਹੜੀ ਉਹ ਇੱਥੇ ਨਾ ਕੀਤੀ ਜਾਵੇ। ਇੱਦਾਂ ਦੀਆਂ ਵੈਬਸਾਈਟਸ ਬਹੁਤ ਆਈਆਂ। ਆ ਕਰਫਿਊ ਦੀ ਵੈਬਸਾਈਟ ਕੋਵਿਡ ਦੇ ਵੇਲੇ ਜਿਹੜੀ ਆਈ ਸੀ ਉਹ ਵੀ ਲਗਭਗ ਇਸ ਤਰ੍ਹਾਂ ਦੀ ਸੀ। ਫਿਰ ਫੋਟੋ ਰਡਾਰ ਬਾਰੇ ਵੀਹ ਸੌ ਇੱਕੀ ਦੇ ਵਿੱਚ ਆਈ ਸੀ, ਉਹ ਵੀ ਇਸ ਤਰ੍ਹਾਂ ਦੀ ਸੀ। ਮਤਲਬ ਇਹਨਾਂ ਤੋਂ ਬਚਣਾ ਜਿਹੜਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪਊਗਾ। ਮਿਸ ਇਨਫੋਰਮੇਸ਼ਨ ਬਲੱਡ ਅਲਕੋਹਲ ਲਿਮਟ ਦੇ ਬਾਰੇ ਵੀ ਆਈ ਸੀ ਇੱਕ ਵੀਹ ਸੌ ਇੱਕੀ ਦੇ ਵਿੱਚ। ਕੁਛ ਥਾਵਾਂ ਦੇ ਉੱਤੇ ਜਿਹੜੀ ਇੱਕ ਹੈਲਮਟ ਲਾ ਵੀ ਆ ਗਿਆ ਸੀ ਪੈਡੈਸਟਰੀਅਨ ਦੇ ਲਈ ਵੀ ਵੀਹ ਸੌ ਉੱਨੀ ਦੇ ਵਿੱਚ ਕੀ ਇੱਕ ਨਿਯਮ ਆਉਣ ਲੱਗਾ ਜੀ, ਜਿਹੜੇ ਤੁਰ ਕੇ ਜਾਂਦੇ ਉਹਨਾਂ ਨੂੰ ਵੀ ਹੈਲਮਟ ਪਾਉਣਾ ਪਊਗਾ, ਤੇ ਲੋਕ ਕਈ ਸੱਚੀ ਪਾ ਕੇ ਆਉਣ ਲੱਗ ਪਏ ਸੀ। ਇਹ ਜਿਹੜੀਆਂ ਅਫਵਾਹਾਂ ਨੇ ਇਹਨਾਂ ਦੇ ਉੱਤੇ ਘੱਟੋ ਘੱਟ ਯਕੀਨ ਨਾ ਕੀਤਾ ਜਾਵੇ ਤਾਂ ਤੁਸੀਂ ਜਿਹੜੇ ਅੱਗੇ ਉਹ ਜਾ ਸਕਦੇ ਹੋ। ਅਗਲੀ ਗੱਲ ਦੋਸਤੋ, ਇਸ ਕਾਉਂਸਲਰ ਆ ਜਿਹੜੇ ਟੋਰਾਂਟੋ ਸਿਟੀ ਕਾਉਂਸਲਰ, ਉਹਨਾਂ ਦਾ ਨਾਮ ਜਿਹੜਾ ਐਂਥਨੀ ਪਰੂਜ਼ਾ ਦੱਸਦੇ ਆ, ਉਹ ਆਪਣੀ ਜਿਹੜੇ ਉੱਥੇ ਸਪੀਡ ਕੈਮਰਾ ਲੱਗੇ ਆ ਉਹਨਾਂ ਦੇ ਉੱਤੇ ਕਹਿ ਰਹੇ ਆ ਵੀ ਇਹ ਸਪੀਡ ਟਰੈਪ ਨੇ, ਵੀ ਤੁਸੀਂ ਲੁਕੋ ਕੇ ਕਿਤੇ ਕੈਮਰਾ ਲਾਤਾ ਨਾ ਬੰਦੇ ਨੂੰ ਪਤਾ, ਬਾਈ ਚਾਂਸ ਕਿਤੇ ਉਹ ਹੋ ਸਕਦਾ ਪੂਰੀ ਸਪੀਡ ਤੇ ਜਾਂਦਾ ਹੋਵੇ, ਮਾੜਾ ਮੋਟਾ ਇੱਧਰ ਉੱਧਰ ਹੋਵੇ ਤੁਹਾਡਾ ਕੈਮਰਾ, ਤਾਂ ਫਿਰ ਵੀ ਮਸ਼ੀਨ ਆ ਵੀ ਉਹਨੇ ਫੜ ਲਿਆ ਤੇ ਬੰਦੇ ਨੂੰ ਟਿਕਟ ਮਿਲ ਗਈ। ਉਹ ਕਾਉਂਸਲਰ ਕਹਿ ਰਿਹਾ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਟੋਰਾਂਟੋ ਸਿਟੀ ਕੌਂਸਲਰ ਜਿਹੜੇ ਆ ਉਹ ਕਹਿ ਰਿਹਾ ਵੀ ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਜਿਹੜੇ ਕੈਮਰੇ ਲੱਗੇ ਆ ਥਾਂ ਥਾਂ ਦੇ ਉੱਤੇ ਇਹਨੂੰ ਬੰਦ ਕੀਤਾ ਜਾਵੇ। ਉਹ ਚੋਰੀ, ਇੱਕ ਤਾਂ ਹੁੰਦਾ ਨਾ ਕੈਮਰੇ ਜਿਹੜੇ ਸਾਹਮਣੇ ਲੱਗੇ ਆ ਉਹ ਚੋਰੀ ਲੁਕਾ ਕੇ ਲਾਏ ਗਏ ਆ ਖਾਸ ਤੌਰ ਤੇ ਲੋਕਾਂ ਨੂੰ ਫੜਨ ਦੇ ਲਈ। ਸੋ ਕਹਿੰਦੇ ਇੱਕ ਤੇ ਉਹ ਕੈਮਰਾ ਦਿਸਦਾ ਨਹੀਂ, ਉਹਦੇ ਨਾਲ ਤੁਸੀਂ ਡਰਾਈਵਰ ਨੂੰ ਟ੍ਰਿਕ ਕਰ ਦਿੰਦੇ ਆ, ਤੇ ਥੋੜ੍ਹਾ ਕਈ ਵਾਰੀ ਇਹ ਹੁੰਦਾ ਕਿ ਤੁਸੀਂ ਥੋੜ੍ਹਾ ਜਿਹਾ ਸਪੀਡ 'ਤੇ ਅੱਗੇ ਗਏ ਆ ਤੇ ਤੁਹਾਨੂੰ ਟਿਕਟ ਮਿਲ ਜਾਂਦੀ ਹੈ, ਤੁਹਾਨੂੰ ਪਤਾ ਵੀ ਨਹੀਂ ਲੱਗਦਾ। ਹੁਣ ਜਾਂ ਤਾਂ ਉਹਨਾਂ ਨੇ ਰੋਕਣਾ ਹੋਵੇ, ਤੁਸੀਂ ਉੱਥੇ ਦੱਸ ਸਕਦੇ ਆ ਆਪਣਾ ਪੱਖ, ਉਹ ਤੁਹਾਨੂੰ ਆਟੋਮੈਟਿਕਲੀ ਟਿਕਟ ਵੀ ਕੱਟੀ ਜਾ ਸਕਦੀ, ਤੁਹਾਡੇ ਘਰ ਆ ਜਾਂਦੀ ਹੈ। ਸੋ ਇਹ ਕਹਿ ਲਓ ਕਿ ਟੋਰਾਂਟੋ ਦੇ ਵਿੱਚ ਇਸ ਵੇਲੇ ਲਗਭਗ ਡੇਢ ਸੌ ਸਪੀਡ ਕੈਮਰਾ ਆ ਤੇ ਇਹਨਾਂ ਨੇ ਚਾਲੀ ਮਿਲੀਅਨ ਡਾਲਰ ਦੀਆਂ ਜਿਹੜੀਆਂ ਟਿਕਟਸ ਨੇ ਉਹ ਪਿਛਲੇ ਸਾਲ ਦਿੱਤੀਆਂ ਨੇ, ਚਾਲੀ ਮਿਲੀਅਨ ਡਾਲਰਸ। ਦੂਜੇ ਜਿਹੜੇ ਸ਼ਹਿਰ ਆ ਉਹ ਵੀ ਪੌਜ਼ ਕਰ ਰਹੇ ਆ, ਜਿਹੜਾ ਇੱਕ ਸਿਟੀ ਆਫ ਵੌਗਨ ਆ, ਇਹ ਵੀ ਇਹਨਾਂ ਨੇ ਸ਼ਾਇਦ ਪੌਜ਼ ਕਰ ਦਿੱਤਾ ਆ ਤੇ ਲੋਕ ਜਿਹੜੇ ਆ ਉਹ ਮਤਲਬ ਇਸ ਪ੍ਰੋਗਰਾਮ ਨੂੰ ਵੀਹ ਸੌ ਵੀਹ ਦੇ ਵਿੱਚ ਸਪੀਡ ਕੈਮਰਾ ਜਿਹੜਾ ਉੱਥੇ ਤੱਕ ਲੈ ਕੇ ਆਉਣਗੇ ਤਾਂ ਕਿ ਇਹਦੇ ਤੋਂ ਬਚਿਆ ਜਾ ਸਕੇ। ਉਹਨਾਂ ਦਾ ਕਹਿਣਾ ਇਹ ਆ ਵੀ ਸਾਡਾ ਮਤਲਬ ਤੇ ਸਪੀਡ ਨੂੰ ਘੱਟ ਕਰਨਾ ਹੈ, ਲੁਕਾ ਕੇ ਤੁਸੀਂ ਕੈਮਰਾ ਲਾ ਦਿੱਤਾ ਤੇ ਉਹਦੇ ਨਾਲ ਆਹੀ ਕੁਛ ਹੋਣਾ ਵੀ ਉਹ ਸਪੀਡ ਘੱਟ ਤਾਂ ਕੀ ਹੋਣੀ ਹੈ, ਟਿਕਟਾਂ ਜਿਹੜੀਆਂ ਅਨਸੈਸਰੀ ਉਧਰਲੇ ਪਾਸੇ ਚਲੇ ਜਾਂਦੀਆਂ। ਔਰ ਕਈ ਕੈਮਰੇ ਵੈਂਡਲਾਈਜ਼ ਵੀ ਕੀਤੇ ਗਏ, ਇੱਥੇ ਤੋੜੇ ਲੋਕਾਂ ਨੇ ਕਈ ਕੈਮਰੇ ਜਿਹੜੇ ਘੱਟੋ ਘੱਟ ਤਿੰਨ ਸੌ ਪੱਚੀ ਵਾਰੀ ਸਾਲ ਦੇ, ਮਤਲਬ ਰੋਜ਼ ਇੱਕ ਦਿਨ ਕੈਮਰਾ ਭੰਨ ਦਿੰਦੇ ਕੋਈ ਨਾ ਕੋਈ। ਕੌਂਸਲਰ ਚਾਹੁੰਦੇ ਆ ਕਿ ਜ਼ਿਆਦਾ ਵਾਰਨਿੰਗਸ ਹੋਣ। ਉਹਨਾਂ ਨੇ ਇਹ ਕਿਹਾ ਕਿ ਸਾਨੂੰ ਜਿਹੜਾ ਮਤਲਬ ਇਹ ਉਸ ਤਰੀਕੇ ਦੇ ਨਾਲ ਚਾਹੀਦੀ ਹੈ ਤਾਂ ਕਿ ਅਸੀਂ ਗੱਲ ਨੂੰ ਸਪਸ਼ਟ ਕਰ ਸਕੀਏ। ਸੋ ਹੁਣ ਇੱਕ ਫੇਅਰ ਅਪੀਲ ਪ੍ਰੋਸੈਸ ਆ। ਉਹ ਕਹਿੰਦੇ ਸਾਨੂੰ ਲੱਗਦਾ ਹੈ ਕਿ ਇਹ ਸੌਖਾ ਤਰੀਕਾ ਆ ਅਪੀਲ ਕਰਨਾ ਟਿਕਟਸ ਨੂੰ, ਸਪੈਸ਼ਲੀ ਜਦੋਂ ਜਿਹੜਾ ਡਰਾਈਵਰ ਆ ਉਹ ਲੇਟ ਨਾਈਟ ਜਾਂ ਰੋਡ ਜਦੋਂ ਖਾਲੀ ਹੁੰਦੇ ਆ ਉੱਥੇ ਉਹ ਫੜਿਆ ਗਿਆ ਹੋਵੇ। ਸੋ ਸਿਟੀ ਜਿਹੜਾ ਹਜੇ ਵੀ ਵਿਜ਼ਨ ਜ਼ੀਰੋ ਨੂੰ ਸਪੋਰਟ ਕਰਦਾ। ਸਿਟੀ ਦਾ ਗੋਲ ਇਹ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਟ੍ਰੈਫਿਕ ਨਾਲ ਹੋਣ ਵਾਲੀਆਂ ਮੌਤਾਂ ਦੀ ਗਿਣਤੀ ਘਟਾਈ ਜਾਵੇ। ਵੀਹ ਸੌ ਪੱਚੀ ਦੇ ਵਿੱਚ ਟੋਰਾਂਟੋ ਲਗਭਗ ਨੜਿਨਵੇਂ ਮਿਲੀਅਨ ਡਾਲਰ ਰੋਡ ਸੇਫਟੀ ਦੇ ਉੱਤੇ ਵਿਜ਼ਨ ਜ਼ੀਰੋ ਪ੍ਰੋਗਰਾਮ ਤਹਿਤ ਖਰਚਦਾ ਰਿਹਾ ਹੈ। ਸੋ ਟੋਰਾਂਟੋ ਦਾ ਵਿਜ਼ਨ ਜ਼ੀਰੋ ਪਲਾਨ ਜਿਹੜਾ ਕਿ ਮਤਲਬ ਇੱਕ ਕਹਿੰਦਾ ਸੇਫ ਆ ਇਹ ਸਾਰੇ ਕੁਛ ਦੇ ਲਈ। ਤੇ ਦੂਜਾ ਜਿਹੜੇ ਕੈਮਰੇ ਆਟੋਮੇਟਿਡ ਕੈਮਰੇ ਜਿਹੜੀ ਉਹਨਾਂ ਦੀ A S C automated speed enforcement, ਉਹਦੇ ਵਿੱਚ ਕੈਮਰਾ ਪਿਕਚਰ ਲੈ ਲੈਂਦਾ ਲਾਇਸੈਂਸ ਪਲੇਟ ਦੀ, ਜਦੋਂ ਕਾਰ ਡਰਾਈਵ ਕਰਦੇ ਹੋ ਤੁਸੀਂ ਆਮ ਸਪੀਡ ਤੋਂ ਜ਼ਿਆਦਾ ਤੇ ਟਿਕਟ ਜਿਹੜੀ ਹੈ ਤੁਹਾਡੇ ਜਿਹੜਾ ਉਹ ਵਹੀਕਲ ਜਿਹੜਾ ਚਲਾ ਰਿਹਾ ਹੁੰਦਾ ਉਹਦੇ ਮਾਲਕ ਨੂੰ ਆਪਣੇ ਆਪ ਚਲੀ ਜਾਂਦੀ ਹੈ। ਸੋ ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।